ਆਹ ਸਰਦਾਰ ਨੇ ਸਰਦਾਰ ਦੀ ਸਰਵਿਸ ਕਰਨੀ ਸ਼ੁਰੂ ਕਰ ਦਿੱਤੀ, ਆਉਂਦਿਆਂ ਹੀ ਸਰਵਿਸ ਸ਼ੁਰੂ ਕਰ ਦਿੱਤੀ। ਆਹ ਤਸਵੀਰਾਂ ਵੇਖੋ ਤੁਸੀਂ ਕਿ ਇਹ ਸਰਵਿਸ ਜਿਹੜੀ ਆ ਕਿਉਂ ਹੋ ਰਹੀ ਆ। ਹੁਣ ਦੱਸ ਦਈਏ ਕਿ ਇੱਕ ਬਜ਼ੁਰਗ ਨੇ ਵੀ ਬੰਦਾ ਫੜਿਆ ਹੋਇਆ, ਉਸ ਦੀ ਵੀ ਸਰਵਿਸ ਹੋ ਰਹੀ ਆ। ਆਹ ਵੇਖੋ, ਆਹ ਸਰਦਾਰ ਲਗਾਤਾਰ ਸਰਵਿਸ ਕਰ ਰਿਹਾ ਔਰ ਜਿਸ ਦੀ ਸਰਵਿਸ ਹੋ ਰਹੀ ਆ ਉਹ ਵੀ ਸਰਦਾਰ ਹੈ। ਹੁਣ ਦੱਸ ਦਈਏ ਕਿ ਇਹ ਚ ਸਰਦਾਰੀ ਵਾਲੀ ਕਿਹੜੀ ਗੱਲ ਹੈ, ਜਦੋਂ ਕੰਮ ਹੀ ਨਲਾਇਕਾਂ ਵਾਲੇ ਕਰਨੇ ਆ, ਜੁੱਤੀਆਂ ਖਾਣ ਵਾਲੇ ਕਰਨੇ ਆ, ਸਰਵਿਸਾਂ ਕਰਾਉਣ ਵਾਲੇ ਕਰਨੇ ਆ, ਤਾਂ ਫਿਰ ਸਰਵਿਸ ਤਾਂ ਹੋਣੀ ਹੈ। ਔਰ ਦੱਸ ਦਈਏ ਕਿ ਇੱਕ ਮੋਨਾ ਤੇ ਇੱਕ ਸਰਦਾਰ ਦੋਨਾਂ ਨੇ ਕੀ ਕਾਂਡ ਕਰਿਆ। ਜਿਵੇਂ ਪਹਿਲਾਂ ਵੀ ਤੁਸੀਂ ਕਈ ਵੀਡੀਓ ਵੇਖੀਆਂ, ਬਹੁਤ ਸਾਰੀਆਂ ਵੀਡੀਓ ਵਿੱਚ ਸਰਵਿਸ ਹੁੰਦੀਆਂ ਅਕਸਰ ਹੀ ਤੁਹਾਨੂੰ ਵੇਖਣ ਨੂੰ ਮਿਲ ਜਾਂਦੀਆਂ। ਔਰ ਦੱਸ ਦਈਏ ਕਿ ਇਹਨਾਂ ਨੌਜਵਾਨਾਂ ਨੇ ਕੀ ਕੀਤਾ ਉਹਦੇ ਬਾਰੇ ਜਾਣਕਾਰੀ ਦੇ ਦਈਏ। ਆ ਜੋ ਮੋਨਾ ਬੰਦਾ, ਆ ਜੋ ਬਜ਼ੁਰਗ ਅਵਸਥਾ ਵਿੱਚ ਇੱਕ ਬੰਦਾ ਮੋਨਾ ਜਿਸ ਨੇ ਇੱਕ ਨੂੰ ਫੜਿਆ ਹੋਇਆ, ਦੱਸ ਦਈਏ ਕਿ ਇਹ ਸਾਈਕਲ ਤੇ ਜਾ ਰਿਹਾ ਸੀ ਔਰ ਇਹ ਸਰਦਾਰ ਨੇ ਤਾਂ ਆ ਜੋ ਮੋਨਾ ਲੜਕਾ, ਇਹਨਾਂ ਦੋਵਾਂ ਨੇ ਇਸ ਬਜ਼ੁਰਗ ਦੇ ਸਾਈਕਲ ਖਿਲਾਰ ਕੇ ਇਸ ਦੇ ਦਾਤਰ ਮਾਰਿਆ ਔਰ ਦਾਤਰ ਮਾਰ ਕੇ ਇਸ ਕੋਲੋਂ ਸੌ ਰੁਪਇਆ, ਸਿਰਫ ਸੌ ਰੁਪਇਆ ਬਜ਼ੁਰਗ ਦੀ ਜੇਬ ਵਿੱਚ ਸੀ, ਉਹ ਖੋਹ ਲਿਆ। ਜਦੋਂ ਉਹ ਖੋਹ ਲਿਆ ਤਾਂ ਇੱਥੇ ਅਕਸਰ ਹੀ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਸੀ ਔਰ ਇਸ ਏਰੀਏ ਵਿੱਚ ਲਗਾਤਾਰ ਲੋਕ ਜਾਗਰੂਕ ਸੀ ਕਿ ਕੋਈ ਨਾ ਕੋਈ ਬੰਦਾ ਫੜਨਾ ਜ਼ਰੂਰ ਹੈ, ਕਿਉਂਕਿ ਸੁੰਨਸਾਨ ਰਸਤਾ ਹੈ। ਹੁਣ ਦੱਸ ਦਈਏ ਕਿ ਪੱਟੀ ਹਲਕੇ ਦਾ ਇਲਾਕਾ ਹੈ ਔਰ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਅਕਸਰ ਹੀ ਬਾਹਰ ਆਉਂਦੀਆਂ। ਪੰਜਾਬ ਦੇ ਵਿੱਚ ਮਾਹੌਲ ਦਿਨ ਸੋ ਦਿਨ ਖਰਾਬ ਹੁੰਦੇ ਜਾ ਰਹੇ ਆ ਔਰ ਲਗਾਤਾਰ ਲੋਕਾਂ ਦੀ ਇਹੀ ਅਪੀਲ ਹੈ ਕਿ ਸੁੰਨਸਾਨ ਰਸਤਿਆਂ ਉੱਤੇ ਨਾ ਜਾਓ। ਫਿਰ ਦੱਸ ਦਈਏ ਕਿ ਆਹ ਜੋ ਸਰਦਾਰ ਹੈ ਇਹ ਤਾਂ ਛੱਡ ਕੇ ਖੇਤਾਂ ਵੱਲ ਨੂੰ ਦੌੜ ਗਿਆ ਜਦੋਂ ਪਿੱਛੇ ਲੋਕ ਪੈ ਗਏ ਔਰ ਉਸ ਬਜ਼ੁਰਗ ਨੇ ਇੱਕ ਨੂੰ ਫੜ ਲਿਆ। ਬਜ਼ੁਰਗ ਦੀ ਹਿੰਮਤ ਵੇਖੋ ਕਿ ਦਾਤਰ ਉਹਦੀ ਉਸ ਦੀ ਬਾਂਹ ਤੇ ਵੱਜਾ ਔਰ ਬਾਂਹ ਤੇ ਵੱਜੇ ਦਾਤਰ ਦੀ ਵੀ ਉਸਨੇ ਪਰਵਾਹ ਨਹੀਂ ਕੀਤੀ। ਸੱਟ ਤਾਂ ਉਸ ਦੇ ਲੱਗ ਗਈ ਆ, ਸਾਈਕਲ ਉਸ ਦਾ ਉਹ ਪਿਆ ਔਰ ਫਿਰ ਵੀ ਉਸਨੇ ਇੱਕ ਬੰਦਾ ਖਿੱਚ ਲਿਆ। ਔਰ ਦੱਸ ਦਈਏ ਕਿ ਆਹ ਸਰਵਿਸ ਹੋ ਰਹੀ ਆ ਔਰ ਉਹ ਦੂਸਰਾ ਜੋ ਆ ਸਰਦਾਰ ਉਹ ਦੌੜ ਗਿਆ ਸੀ ਖੇਤਾਂ ਵੱਲ ਨੂੰ। ਫਿਰ ਲੋਕਾਂ ਨੇ ਘੇਰਾ ਪਾ ਕੇ ਆਹ ਛੇ ਫੁੱਟ ਤੋਂ ਵੱਧ ਲੰਬੇ ਸਰਦਾਰ ਨੇ ਆ ਕੇ ਇਸ ਨੂੰ ਫੜਿਆ। ਔਰ ਦੱਸ ਦਈਏ ਕਿ ਜਿੰਨਾ ਸਰਦਾਰ ਦੇ ਵਿੱਚ ਗੁੱਸਾ ਸੀਗਾ ਉਸਨੇ ਪੂਰਾ ਗੁੱਸਾ ਇਸ ਦੇ ਵਿੱਚ ਕੱਢਿਆ ਔਰ ਪੂਰਾ ਰੋਹਬ ਦੱਸਿਆ ਕਿ ਸਰਦਾਰੀ ਕੀ ਹੁੰਦੀ ਆ, ਤੂੰ ਦੌੜਨਾ ਤਾਂ ਦੌੜ ਕੇ ਵੇਖ ਲਾ। ਆਹ ਵੇਖੋ ਕਿਵੇਂ ਸਰਦਾਰ ਆਉਂਦਾ ਇਸ ਨੂੰ ਵਲ-ਵਲ ਕੇ ਕਿ ਤੇਰੀ ਸਰਵਿਸ ਬਹੁਤ ਜ਼ਰੂਰੀ ਆ, ਤੂੰ ਸਰਦਾਰ ਹੋ ਕੇ ਸਿੱਖੀ ਨੂੰ ਬਦਨਾਮ ਕਰ ਰਿਹਾ। ਔਰ ਲਗਾਤਾਰ ਇਹੋ ਜਿਹੇ ਕਾਂਡ ਕਰਨ ਵਿੱਚ ਬਹੁਤ ਸਾਰੇ ਸਰਦਾਰ ਵੀ, ਇਹ ਨਕਲੀ ਸਰਦਾਰ ਜਿਹੜੇ ਆ ਲੱਗੇ ਹੋਏ ਆ। ਬਹੁਤ ਸਾਰੀਆਂ ਲੁੱਟਾਂ ਖੋਹਾਂ ਤੇ ਨਸ਼ੇ ਦੇ ਕਰਕੇ ਇਹਨਾਂ ਨੇ ਇੱਕ ਰਾਹ ਫੜੇ ਹੋਏ ਆ। ਇਹ ਵੀਡੀਓ ਜਿਹੜੀ ਆ ਪੂਰਾ ਪੱਖ ਸਾਡੇ ਕੋਲ ਨਹੀਂ ਪਹੁੰਚਿਆ, ਲੇਕਿਨ ਜੋ ਤਸਵੀਰਾਂ ਆਈਆਂ, ਜੋ ਵਾਇਰਲ ਵੀਡੀਓ, ਉਸ ਦੇ ਉੱਤੋਂ ਇਹ ਜਾਣਕਾਰੀ ਸਾਂਝੀ ਹੋ ਰਹੀ ਆ ਕਿ ਆਹ ਇੱਕ ਸਰਦਾਰ ਤੇ ਇੱਕ ਮੋਨਾ ਲੜਕਾ, ਇਹਨਾਂ ਨੇ ਇੱਕ ਬਜ਼ੁਰਗ ਨੂੰ ਰੋਕਿਆ, ਉਸ ਦੀ ਜੇਬ ਦੇ ਵਿੱਚੋਂ ਸਿਰਫ ਸੌ ਰੁਪਇਆ ਨਿਕਲਿਆ ਔਰ ਇਹਨਾਂ ਨੇ ਹੋਰ ਪੈਸਿਆਂ ਦੀ ਮੰਗ ਕੀਤੀ। ਜਦੋਂ ਬਜ਼ੁਰਗ ਨੇ ਕਹਿ ਦਿੱਤਾ ਕਿ ਮੇਰੇ ਕੋਲ ਹੋਰ ਪੈਸੇ ਨਹੀਂ ਆ ਤਾਂ ਇਸ ਨੇ ਉਸ ਦੀ ਬਾਂਹ ਦੇ ਉੱਤੇ ਦਾਤਰ ਮਾਰ ਦਿੱਤਾ ਔਰ ਦਾਤਰ ਮਾਰਨ ਵਾਲਿਆਂ ਵਿੱਚ ਇਹ ਸਰਦਾਰ ਸੀ ਜਿਸ ਨੇ ਮਾਰਿਆ, ਜਿਸ ਦੀ ਸਰਵਿਸ ਹੋ ਰਹੀ ਆ। ਹੋਰ ਦੱਸ ਦਈਏ ਕਿ ਆਹ ਜੋ ਸਰਦਾਰਾਂ ਨੇ ਦਾਤਰ ਫੜਿਆ ਇਸ ਦਾ ਹੀ ਦਾਤਰ ਹੈ, ਇਸੇ ਨੇ ਇਹ ਦਾਤਰ ਫੜ ਕੇ ਤੇ ਉਸ ਤੇ ਮਾਰਿਆ ਸੀਗਾ ਔਰ ਉਸੇ ਦਾਤਰ ਨਾਲ ਹੁਣ ਇਸ ਦੇ ਸਾਹਮਣੇ ਕਰਕੇ।